ਜੀ ਤੁਸੀਂ ਐਂਡੀਪੀਐਸ ਦੀ ਗੱਲ ਕਰੀਆ ਤਾਂ ਬਾਰ-ਬਾਰ ਹੁਣ ਤਾਂ ਚਲੋ ਪਹਿਲਾਂ ਤਾਂ ਉਹਨਾਂ ਦੇ ਉੱਤੇ ਐਂਡੀਪੀਐਸ ਦੇ ਪਰਚੇ ਹੋਏ ਤੇ ਹੁਣ ਤਾਂ ਆਮਦਨ ਤੋਂ ਵੱਧ ਜਾਇਦਾਦ ਦਾ ਮਾਮਲਾ ਸਾਹਮਣੇ ਆਇਆ ਤੇ ਬਾਰ-ਬਾਰ ਫਿਰ ਪੰਜਾਬ ਸਰਕਾਰ ਜੀ ਇਹ ਗੱਲ ਕਿਉਂ ਕਹਿ ਰਹੀ ਹੈ ਕਿ ਵੀ ਨਸ਼ੇ ਦੇ ਤਸਕਰ ਅਸੀਂ ਵੱਡੇ ਵੱਡੇ ਮੰਗਰਮਾਸ਼ਾ ਜਿਹੜੇ ਕਿ ਉਹ ਫੜਲੇ ਨੇ ਹੁਣ ਮੈਂ ਉਹੀ ਗੱਲ ਕਰਦਾ ਨਾ ਵੀ ਉਹ ਫੜਲੇ ਸੀ ਜਿਹੜੇ ਉਹ ਤਾਂ ਅਦਾਲਤ ਨੇ ਛੱਡ ਦੇ ਐਂਡੀਪੀਐਸ ਦੇ ਵਿੱਚ ਨਸ਼ੀ ਇਹ ਵੀ ਸੁਪਾਕਰ ਇਹਨਾਂ ਨੇ ਝੂਠੇ ਕੇਸ 파 ਕੇ ਅੰਦਰ ਕਰਦੇ ਸੀ ਉਹ ਦਾਸ ਨਹੀਂ ਦੀ ਮੰਤਲਾਈ। ਆਹ ਇਹ ਰੇਅਰ ਕੇਸ ਹੈ ਜਿਹਦੇ ਵਿੱਚ ਇੰਨੀ ਛੇਤੀ ਜਿਹੜੀ ਹੈਗੀ ਆ ਹੌਨਰੇਬਲ ਕੋਰਟ ਜਿਹੜੀ ਹੈਗੀ ਆ ਹਾਈ ਕੋਰਟ ਪੁੱਛਵਾਉਂਦੇ ਰਹਿੰਦੇ। ਪਰ ਉਹਦੇ ਸੀਧਾ ਵਰਗ ਬਹੁਤ ਲਾ ਕੇ ਲੋਕਾਂ ਨੂੰ ਅਦਾਤ ਜਾਂਦੇ ਰੋਕ ਕੇ ਐਸ ਤਰ੍ਹਾਂ ਦਾ ਨੈਰੇਟਿਵ ਸੱਜਿਆ ਗਿਆ ਕਿ ਮੈਂ ਸਮਝਦਾ ਹਾਂ ਕਿ ਦੇਸ਼ ਦੀ ਡੈਮੋਕ੍ਰੇਸੀ ਬਾਤ ਹੈ। ਇਹ ਤਾਂ ਕਾਲਾ ਦੇਸ਼ ਦੇ ਕਾਨੂੰਨ ਵਾਸਤੇ ਲੀਗਲ ਸਿਸਟਮ ਬਾਤ ਹੈ। ਇਸ ਤੋਂ ਬਾਲ ਕੋਈ ਮੈਨੂੰ ਅੱਜ ਤੱਕ ਜਿਹੜਾ ਹੈਗਾ ਸਿਸਟਮ ਨਹੀਂ ਇਹ ਵਿਕਰਮ ਮਜੀਠੀਆ ਦੀ ਫਿਰ ਤੁਲਨਾ ਗੈਂਗਸਟਰ ਨਾਲ ਕਿਰਿਆ ਗਈਆਂ ਤੇ ਦੂਜੇ ਪਾਸੇ ਉਹ ਇਹ ਵੀ ਦੱਗਾਲ ਕਹੀ ਗਈ ਹੈ ਕਿ ਬਿਰਕ ਦੇ ਵਿੱਚ ਉਹ ਸਹਰਾਣਾ ਮੰਗਦੇ ਨੇ orange category ਦੇ ਵਿੱਚ ਜਾਣ ਨੂੰ ਕਹਿੰਦੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਰੀਸਾ ਲਾ ਕੇ ਵੀ ਦਿਖਾਉਂਦੇ ਨੇ ਮੈਂ ਉਹੀ ਗੱਲ ਕਰਦਾ ਨਾ ਜੀ ਵੀ ਤੁਸੀਂ ਅਮਰੀਕਾ ਕਿਵੇਂ ਹੁੰਦੀ ਰੱਖ ਕੇ ਉਹਦੇ ਸਟੇਟ ਵੀ ਕਰਦੀ ਹੂ ਜਿਹੜੇ politcal ਕਾਦੀ ਉਹਨਾਂ politcal ਪ੍ਰਸ਼ਨਾਂ ਤੋਂ ਮੇਂ ਜਾਂ ਲੈਵਲ ਹੁੰਦੇ ਆ ਹਰ ਇੱਕ ਦਾ ਪਹਿਲਾਂ ਤਾਂ এডੂਕੇਸ਼ਨ ਵਾਲਿਆਂ ਦਾ ਵੀ ਲੈਵਲ ਹੋਇਆ ਤਾਂ ਮਾਤਰੀ ਇਲਾਕੇ ਇਸ ਤਰ੍ਹਾਂ ਉਹਨਾਂ ਦੀ ਲੋੜ ਹੈ ਕਿ ਤੇ ਤੁਸੀਂ ਉਹਨਾਂ ਨੂੰ ਬਕਾਇਦਾ ਜਿਹੜਾ ਹੈਗਾ ਅਲੱਗ ਜਿਹੋਡੇ ਵਿੱਚ ਬੈਠਣਾ ਦੇ ਵਿੱਚ ਜੀ ਨਾ ਕਿ ਤੁਸੀਂ ਸੈਂਸਿਟਿਵ ਬੰਦਿਆਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਉਹਨਾਂ ਨੂੰ ਛੱਡ ਦਿਓ ਔਰ ਉੱਥੇ ਕੋਈ ਇਸ ਤਰ੍ਹਾਂ ਦੀ ਆ ਭਾਗੀ ਘਟਨਾ ਹੋ ਜਵੇ ਤੇ ਜਿਹੜੇ ਬੰਦੇ ਕਰਨਗੇ ਉਹ ਬਦੇ ਤਾਂ ਪਹਿਲਾਂ ਕੋਈ ਪਤਾ ਹੀ ਐ ਕਿ ਜੇ ਕਿਸੇ ਬੰਦੇ ਛੇ ਮਕਦਮੇ ਪਹਿਲਾਂ ਦੱਸ ਜਿਆਗੇ ਆ ਮਨਟਿਕਲੀ ਪਤਤਮਾ ਹੋ ਚੁੱਕੀ ਹੋ ਜੂਗਾ ਕਿੰਨ ਆਤਮਾ ਹੋਲੀ ਦੇ ਸੱਤਵੇਂ ਦੇ ਆਤਮਾ ਹੋਲੀ ਜੂਗਾ ਕਿ ਕਿ ਹੋ ਜੂਗਾ ਕਿਤੇ ਕਿਤੇ ਤੁਸੀਂ ਮੰਨਦੇ ਹੋ ਜੀ ਵੀ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਪਿੱਛੇ ਉਹਨਾਂ ਦਾ ਸੱਚ ਬੋਲਣ ਦਾ ਜਿਹੜਾ ਕਿ ਲੈ ਜਾ ਹੁੰਦਾ ਜਾਂ ਸੱਚ ਬੋਲਦੇ ਨੇ ਵੀਡੀਓਸ ਨੂੰ ਸਾਹਮਣੇ ਲੈ ਕੇ ਆਉਂਦੇ ਨੇ ਉਹ ਵੀ ਕਿਤੇ ਨਾ ਕਿਤੇ ਕਾਰਨ ਬਣਿਆ ਹੋਗਾ ਜੀ ਬਿਲਕੁਲ ਇਹੀ ਕਾਰਨ ਤਾਂ ਇਹੀ ਹੈਗਾ ਜਦੋਂ ਤੁਸੀਂ ਕਿਸੇ ਦੇ ਪਾਪ ਸામਨੇ ਕਰ ਦੋਗੇ ਨੰਗੇ ਕਰ ਦੋਗੇ ਵਿਦੂ ਨੰਗੇ ਕਰ ਦੋਗੇ ਉਹ ਐਸੀ ਕਰਕੇ ਤਾਂ ਉਹਨਾਂ ਨੇ ਕਿਹਾ ਸੀ ਇਹਦਾ ਪੋਣੋ ਜੀ ਇਹਨੇ ਪੁਰਣੀ ਮੋਬਾਈਲ ਮੇਰੇ ਹੈ ਕਿਉਂ ਕਿੱਥੇ ਆ ਇਸਕੋਰਡ ਦੇ ਵਿੱਚ ਦਿਖਾਏ ਉਹਨਾਂ ਨੇ ਰਿਕਵਰੀ ਦਿਖਾਈ ਹੋਵੇ ਵੀ ਆਉਂਦੀ ਮੋਬਾਈਲ ਹੈ ਇਹਨਾਂ ਦੇ ਵਿੱਚ ਆ ਕੁਝ ਹੈਗਾ ਆ ਕੁਝ ਹੈਗਾ ਉਹ ਦਿਖਾਉਂਦਾ ਸਹੀ ਸਵਾਦ ਤਾਂ ਇਹ ਹੈਗਾ ਆਈ ਤਾਂ ਉਹਦੀ ਤਕਲੀਫ ਸੀ ਵੀਰ ਕਿੱਥੇ ਤੋਂ ਇਹਨਾਂ ਕੋਲ ਵੀਡੀਓ ਜਿਹੜੀਆਂ ਇਹ ਸਭ ਇਹ ਮੇਰੇ ਚੁੱਕ ਕੇ ਆ ਜਾਂਦੀਆਂ ਕਿਸ ਤਰ੍ਹਾਂ ਆ ਜਾਂਦੀਆਂ ਹੈਗੀ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਇਸ ਤਰ੍ਹਾਂ ਦਾ ਘਟਨਾ ਚੱਲ ਹੁੰਦੇ ਰਹੇ ਹੈਗਾ ਇਹਨਾਂ ਆਪਣੇ ਆਪ ਚ ਸਟਾਰ ਰਹੇ ਆ ਵੀ ਕਿਤੇ ਕੋਈ ਅਹਿਦੀ ਚੀਜ਼ ਹੋਣਾ ਤੋਂ ਹੋਵੇ ਜਿਹੜੀ ਸਾਡੇ ਵੀ ਘੱਟ ਹੋਵੇ ਵਿਕਰਮ ਮਜੀਠੀਆ ਦਾ ਮੁੱਛਾ ਨੂੰ ਚੜਾਉਣਾ ਪੱਟ ਤੇ ਥਾਪੀਆਂ ਮਾਰਨਾ ਤੇ ਉਥੇ ਹੀ ਉਹ ਇਹ ਗੱਲ ਅਕਸਰ ਹੀ ਬੋਲਦੇ ਨੇ ਕਿ ਮੈਂ ਚੀਕਾ ਕਢਾ ਦੂੰਗਾ ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇਹ ਗੱਲ ਕਹਿ ਰਹੇ ਨੇ ਕਿ ਦੇਖ ਹੁਣ ਨਿਕਲਦੀ ਅੰਦਰ ਬੈਠੇ ਦੀ ਚੀਕਾਂ ਇਹ ਇਹ ਤਾਂ ਲੈਜ਼ਾ ਹੈ ਹਰ ਬੰਦੇ ਦਾ ਭਗਵਾਨ ਤੋਂ ਮਾਨ ਸਾਹ ਪੰਜਾਬ ਦੇ ਸੀਮ ਸੀਮ ਹੋ ਕੇ ਕੀ ਕਰ ਰਹੇ ਆ ਕੀ ਕਰ ਰਹੇ ਜਿੱਦਾਂ ਲਾਓ ਜਿੱਦਾਂ ਲਾਓ ਜਿੱਦਾਂ ਲਾਓ ਜਿੱਦਾਂ ਲਾਓ ਬਦਹਾਸਾਵਾ ਦੇ ਵਿੱਚ ਜਿੱਦਾਂ ਲਾਓ ਦੋ ਇਹ ਉਹਦਾ ਕੰਮ ਹੈ ਕਿ ਕਿਸੇ ਨੂੰ ਰੋਕਣਾ ਕਿਸੇ ਨੂੰ ਬਦਹਾਸਾਵਾ ਦੇ ਵਿੱਚ ਬੈਠ ਕੇ ਉਠਾਉਣਾ ਜ਼ਬਰਦਸਤ ਕੋਈ ਕਰਦਾ ਬਦਹਾਸਾਵਾ ਸੈਸ਼ਨ ਕਰੇ Ya yeah, nam ਯਾਬਾ ਖੋ ਕਰੇ ਇਸੇ ਬੈਗੋ ਗ੍ਰੇਸੀ ਸਤਿ ਸ਼੍ਰੀ ਅਕਾਲ ਜੀ ਮੈਂ ਹਰਵਿੰਦਰ ਕੌਰ ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ 2027 ਦੀਆਂ ਇਲੈਕਸ਼ਨ ਆ ਰਹੀਆਂ ਨੇ ਤੇ ਜਿਹੜੇ ਲੋਕ ਕਹਿੰਦੇ ਸੀ ਕਿ ਪੰਜਾਬ ਦੇ ਵਿੱਚ ਡਾਇਨਾਸੌਰ ਤਾਂ ਆ ਸਕਦੇ ਨੇ ਪਰੰਤੂ ਸ਼੍ਰੋਮਣੀ ਅਕਾਲੀ ਦਲ ਨਹੀਂ ਆ ਸਕਦੀ ਤੇ ਦੂਜੇ ਪਾਸੇ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਅਕਾਲੀ ਦਲ ੜਕਦਾ ਹੋਇਆ ਨਸਰ ਆ ਰਿਹਾ ਹੈ ਤੇ ਹੁਣ ਉੱਥੇ ਹੀ ਅਕਾਲੀ ਦਲ ਨੇ ਵੀ ਪੰਜਾਬ ਸਰਕਾਰ ਨੂੰ ਖੁੱਲੇ ਚੈਲੰਜ ਦੇ ਦਿੱਤੇ ਨੇ ਤੇ 20 ਸਾਈ ਦੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਉੱਭਰ ਕੇ ਬਾਹਰ ਆਊਗੀ ਤੇ ਅੱਜ ਸਾਡੇ ਨਾਲ ਸੀਨੀਅਰ ਲੀਡਰ ਅਤੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਅਮਰਦੀਪ ਸਿੰਘ ਧਾਰਨੀ ਮੌਜੂਦ ਹੈ ਤੇ ਉਥੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਸਤਿ ਸ੍ਰੀ ਅਕਾਲ ਸਰ ਸਰ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ ਜੀ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੋ ਜਾਂਦੀ ਹੈ ਤੇ ਕਿਵੇਂ ਜੀ ਆਪਣੇ ਤੁਸੀਂ رائے ਕੀ ਦੇਣਾ ਚਾਹੋਗੇ ਇਸ ਬਾਰੇ ਲੇਕਿਨ ਮੈਂ ਇਹ ਸਮਝਦਾ ਹਾਂ ਕਿ ਇਹ ਵਕੀਲ ਦੀ ਨਿਗਾਹ ਦੇ ਨਾਲ ਆ ਮੈਂ ਦੇਖਾਂ ਹਾਂਜੀ ਤਾਂ ਇਹ ਮੈਂ ਸਮਝਦਾ ਐ ਇਟਸ ਅ ਮੋਕਰੀ ਆਫ ਲਾ ਠੀਕ ਐ ਕਾਨੂੰਨ ਦਾ ਜਿਹੜਾ ਹੈਗਾ ਬੇਵਸੀ ਜਿਹੜੀ ਹੈਗੀ ਆ ਸਾਹਮਣੇ ਆ ਰਹੀ ਹੈ ਹਾਂ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਜਿਹੜਾ ਹੈਗਾ ਇੱਕ ਕੇਸ ਦੇ ਵਿੱਚ ਜਿਹੜਾ ਹੈਗਾ ਕਾਂਗਰਸ ਦੀ ਸਰਕਾਰ ਵੇਲੇ ਐਨਡੀਪੀਐਸ ਦੇ ਵਿੱਚ ਉਹਨਾਂ ਨੂੰ ਅੰਦਰ ਭੇਜਿਆ ਗਿਆ ਔਰ ਕਿੰਨਾ ਟਾਈਮ ਉਹਨਾਂ ਨੂੰ ਜਿਹੜਾ ਹੈਗਾ ਜੇਹਦੇ ਵਿੱਚ ਰਹਿਣਾ ਪਿਆ ਔਰ ਬਾਅਦ ਦੇ ਵਿੱਚ ਅੰਮ੍ਰਿਤਲ ਹਾਈ ਕੋਰਟ ਉਹਨਾਂ ਦੀ ਨਾਲ ਜਵਾਬਤ ਕਰਦੀ ਹੈ ਤੇ ਨਾਲ ਉਹ ਆਪਣੀਆਂ ਟਿੱਪਣੀਆਂ ਕਰਦੀ ਜਿਨ੍ਹਾਂ ਦੇ ਨਾਲ ਕਿ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਉਹਨਾਂ ਨੂੰ ਬੇਸ ਦੇ ਦਿੰਦੀ ਹੈ ਔਰ ਇਹ ਗੱਲ ਕਲੀਅਰ ਹੋ ਜਾਂਦੀ ਹੈ ਕਿ ਇਸ ਕੇਸ ਦੇ ਵਿੱਚ ਦੇਖੋ ਐਡੀਪੀਐਸ ਕੇਸ ਦੇ ਵਿੱਚ ਨਾ ਇੱਕ ਚੀਜ਼ ਬਹੁਤ ਜ਼ਰੂਰੀ ਹੁੰਦੀ ਹੈ ਜਿਹੜੀ ਮੈਂ ਦਰਸ਼ਕਾਂ ਦਾ ਦੱਸਣਾ ਚਾਹੁੰਦਾ ਉਹ ਹੁੰਦਾ ਹੈ ਪੋਜੈਸ਼ਨ ਆਫ ਪ੍ਰੋਪਰਟੀ ਉਹ ਵੀ ਜਿਹੜੇ ਕੇਸ ਦੀ ਪ੍ਰੋਪਰਟੀ ਦੀ ਗੱਲ ਕਰਦੇ ਆ ਕਿ ਹਨਾ ਉਹ ਕਿਸ ਬੰਦੇ ਦੇ ਪੋਜੈਸ਼ਨ ਦੇ ਵਿੱਚੋਂ ਮਿਲਿਆ ਹੈਗਾ ਇਹ ਸਭ ਤੋਂ ਪਹਿਲੀ ਰਿਕੁਆਇਰਮੈਂਟ ਹੁੰਦੀ ਹੈ ਸਰਦਿਕ ਵਿਕਰਮ ਮਜੀਠੀਆ ਕੋਲੋਂ ਕਿਸੇ ਕਿਸਮ ਦਾ ਜਿਹੜਾ ਹੈਗਾ ਕੋਈ ਜਿਹੜਾ ਹੈਗਾ ਕੋਈ ਐਂਡੀਪੀਐਸ ਦਾ ਜਿਹੜਾ ਹੈਗਾ ਸੁਹਾਨੀ ਮਿਲਿਆ ਕੋਈ ਉਹਨਾਂ ਦਾ ਗੱਲ ਨਹੀਂ ਹੈਗੀ ਔਰ ਹਿਅਰ ਸੇ ਗੱਲਾਂ ਦੇ ਉੱਤੇ ਜਿਹੜਾ ਹੈਗਾ ਐਵਿਡੈਂਸ ਕ੍ਰੀਏਟ ਕਰਕੇ ਕਾਂਗਰਸ ਸਰਕਾਰ ਨੇ ਉਹਨਾਂ ਨੂੰ ਅੰਦਰ ਪੇਕੇ ਜੀ ਤੁਸੀਂ ਐਂਡੀਪੀਐਸ ਦੀ ਗੱਲ ਕਰੀ ਐ ਤਾਂ ਬਾਰ-ਬਾਰ ਹੁਣ ਤਾਂ ਚਲੋ ਪਹਿਲਾਂ ਤਾਂ ਉਹਨਾਂ ਦੇ ਉੱਤੇ ਐਂਡੀਪੀਐਸ ਦੇ ਪਰਚੇ ਹੋਏ ਤੇ ਹੁਣ ਤਾਂ ਆਮਦਨ ਤੋਂ ਵੱਧ ਜ਼ਾਇਦਾ ਦਾ ਮਾਮਲਾ ਸਾਹਮਣੇ ਆਇਆ ਤੇ ਬਾਰ-ਬਾਰ ਫਿਰ ਪੰਜਾਬ ਸਰਕਾਰ ਦੀ ਇਹ ਗੱਲ ਕਿਉਂ ਕਹਿ ਰਹੀ ਐ ਕਿ ਵੀ ਨਸ਼ੇ ਦੇ ਤਸਕਰ ਅਸੀਂ ਵੱਡੇ ਵੱਡੇ ਮਗਰਮਾਸ਼ੇ ਜਿਹੜੇ ਕਿ ਉਹ ਫੜਲੇ ਨੇ ਨਾ ਨਾ ਉਹ ਹੀ ਗੱਲ ਕਰਦਾ ਨਾ ਵੀ ਉਹ ਫੜਲੇ ਸੀ ਜਿਹੜੇ ਉਹ ਤਾਂ ਅਦਾਲਤ ਨੇ ਛੱਡ ਦੇ NDPS ਦੇ ਵਿੱਚ ਨਸ਼ੇ ਦੇ ਸੂਤਰਕਰ ਇਹਨਾਂ ਨੇ ਝੂਠੇ ਕੇਸ પાਕੇ ਅnder ਦੱਤੇ ਸੀ ਉਹ ਅਦਾਲਤ ਨੇ ਜਮਾਨਤ ਲੈ ਲਈ। ਹਾਂ। ਔਰ ਇਹ ਰੇਅਰ ਕੇਸ ਹੈ ਜਿੱਦੇ ਵਿੱਚ ਇੰਨੀ ਛੇਤੀ ਜਿਹੜੀ ਹੈਗੀ ਆ ਆਨਰਬਲ ਕੋਰਟ ਜਿਹੜੀ ਹੈਗੀ ਆ ਹਾਈ ਕੋਰਟ ਉਹ ਜਮਾਨਤ ਦੇ ਦਿੰਦੀ ਹੈਗੀ। ਹੁਣ ਦੂਜਾ ਕੇਸ ਸ਼ੁਰੂ ਹੋ ਗਿਆ। ਠੀਕ ਹੈ। ਇਹਨੂੰ ਕੋਰਿਲੇਟ ਕਰਨ ਦੀ ਜਿਹੜੀ ਹੈਗੀ ਆ ਇੱਕ ਕੋਜੀ ਸਾਜਿਸ਼ ਸਿਆਸਤ ਔਰ ਪਿੱਛੇ ਬੈਠੇ ਜਿਹੜੇ ਵੱਡੇ ਅ ਮਤਲਬ ਕਨਿੰਗ ਬ੍ਰੇਨ ਹੈਗੇ ਆ ਉਹ ਕੰਮ ਕਰ ਰਹੇ ਹੈਗੇ ਹੁਣ ਕੀ ਹੈ ਉਹਨਾਂ ਦੇ ਉੱਤੇ ਜਿਹੜਾ ਇਹਨਾਂ ਨੇ ਅਲੀਗੇਸ਼ਨ ਲਾਇਆ ਕਿ ਅ ਉਹਦੇ ਤੋਂ ਵੱਧ ਜਾਇਦਾਦ ਦਾ ਔਰ ਦੂਜਾ ਜਿਹੜਾ ਹੈਗਾ ਉਹਨਾਂ ਦਾ ਪੈਸਿਆਂ ਦਾ ਮਤਲਬ ਬੇਨਾਮੀਆ ਪ੍ਰਾਪਰਟੀਆਂ ਦਾ ਜੀ ਹੁਣ ਉਸ ਦੇ ਬਾਰੇ ਵਿੱਚ ਇਹਨਾਂ ਨੇ 541 ਕਰੋੜ ਰੁਪਇਆ ਕਿਹਾ ਔਰ ਹਜ਼ਾਰਾਂ ਏਕੜ ਜ਼ਮੀਨ ਕਿਉਂ ਹੈ ਕਿਥੇ ਹੈ ਅਰਧਿਤ ਅਕਤ ਦਾ ਹਸਾਬ ਦੇ ਵਿੱਚ ਉਹ ਜਿਹੜਾ ਪੈਸੇ ਦਾ ਹਿਸਾਬ ਕਿਤਾਬ ਜਿਹੜਾ ਹੈਗਾ ਕਿੱਥੇ ਆ ਇਹ ਤਾਂ ਤੁਹਾਡੇ ਕੋਲ ਜਾਂ ਲੋਕਾਂ ਕੋਲ ਹੈ ਨਾ মিডিਆ ਕੋਲ ਮੈਂ ਪੁੱਛਦਾ ਕਿ ਅਦਾਲਤਾਂ ਦੇ ਜਾ ਕੇ ਤੁਸੀਂ ਮੈਂ ਤੁਹਾਨੂੰ ਰਿਕਵੈਸਟ ਕਰਦਾ ਕਿ ਅਦਾਲਤਾਂ ਦੇ ਵਿੱਚੋਂ ਜਾ ਕੇ ਮਾਰ ਪੇਪਰ ਉਹ ਰਾਈਰਕਡਵਾ ਕੇ ਦੇਖ ਲਓ ਉਹਦੇ ਵਿੱਚ ਦੇਖੋ ਕਿ ਕਿੰਨੀ ਪ੍ਰਾਪਰਟੀ ਕੀ ਉਹਨਾਂ ਦੀ ਦੱਸੀ ਗਈ ਆ ਕਿੰਨਾ ਉਹਨਾਂ ਕੋਲ ਪੈਸਾ ਦੱਸਿਆ ਗਿਆ ਤੁਹਾ ਲੱਖਾਂ ਚ ਵੀ ਨਹੀਂ ਵਰਦਾ ਹੈਗਾ ਉਹਦੇ ਵਿੱਚ ਤਾਂ ਇੱਕ ਪਾਸੇ ਰਹਿ ਗਿਆ ਕਰੋੜਾਂ ਦੇ ਵਿੱਚ ਤਾਂ ਦੂਜੀ ਗੱਲ ਹੁਣ ਮੈਂ ਤੁਹਾਨੂੰ ਵਕੀਲ ਦੀ ਪਾਸ਼ਾ ਦੇ ਵਿੱਚ ਸਮਝਾਉਂਦਾ ਜੀ ਬੜੀ ਕਲੀਅਰ ਗੱਲ ਹੈਗੀ ਆ ਇੱਕ ਵਰਡ ਹੈਗਾ ਸਾਡੀ ਉਹਦੇ ਵਿੱਚ ਜੁਡੀਸ਼ਰੀ ਦੇ ਵਿੱਚ ਜੂਰਿਸਡਿਕਸ਼ਨ ਜੂਰਿਸਡਿਕਸ਼ਨ ਕੀ ਹੈ ਕੀ ਆ ਹਰ ਅਦਾਲਤ ਦੀ ਆਪਣੀ ਜੂਰਿਸਡਿਕਸ਼ਨ ਹੈ ਸੈਸ਼ਨ ਕੋਰਟ ਦੀ ਆਪਣੀ ਜੂਰਿਸਡਿਕਸ਼ਨ ਹੈ ਲੋਅਰ ਕੋਰਟਾਂ ਦੀ ਆਪਣੀ ਜੂਰਿਸਡਿਕਸ਼ਨ ਹੈ ਹਾਈ ਕੋਰਟ ਦੀ ਆਪਣੀ ਜੂਰਿਸਡਿਕਸ਼ਨ ਹੈ ਜਿਹੜੀ ਰੈਵਿਊ ਕੋਰਟ ਆ ਹੈਗੀ ਉਹਨਾਂ ਦੀ ਆਪਣੀ ਜੂਰਿਸਡਿਕਸ਼ਨ ਹੈ ਹਰੇਕ ਡਿਪਾਰਟਮੈਂਟ ਦੀ ਆਪਣੀ ਕੋ ਰਿਸਟ੍ਰਿਕਸ਼ਨ ਹੈ ਜੇ ਤੁਹਾਡੇ ਕੋ ਆਮਦਨ ਨਾਲੋਂ ਵੱਧ ਸਾਧਨ ਹੈਗੇ ਜੀ ਆ ਦੇਸ਼ ਦੇ ਵਿੱਚ ਈਡੀ ਬਣਾਈ ਗਈ ਹੈ ਹਮ ਐਨਫੋਰਸਮੈਂਟ ਡਾਇਰੈਕਟਰੀ ਜੀ ਉਹਦਾ ਕੰਮ ਹੈਗਾ ਕਿ ਉਸ ਨੇ ਬਾਚ ਕਰਨਾ ਕਿ ਕਿਸ ਬੰਦੇ ਕੋਲ ਬੇਅੰਤਹਾ ਦੌਲਤ ਜਿਹੜੀ ਹੈਗੀ ਆ ਬਿਨਾ ਕਿਸੇ ਰਿਕਾਰਡ ਤੋਂ ਵੱਧਦੀ ਜਾ ਰਹੀ ਹੈਗੀ ਹਮ ਠੀਕ ਹੈ ਨੰਬਰ 2 ਇਹਦੇ ਵਿੱਚ ਅਲੀਗੇਸ਼ਨ ਲਾਇਆ ਗਿਆ ਬਾਹਰ ਦਾ ਜੀ ਆਊਟਸਾਈਡ ਦੀ ਕਿੱਡਿਆ ਦਾ ਜੀ ਉਹ ਵੀ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਦੇਖਣਾ ਹੈਗਾ ਜੀ ਕੀ ਮੈਂ ਪੁੱਛਦਾ ਹੈਗਾ ਕਿ ਇਸ ਕੇਸ ਦੇ ਵਿੱਚ ਈਡੀ ਕਿਤੇ ਸ਼ਾਮਲ ਹੈਗੀ ਹੈ ਨੰਬਰ 1 ਕੀ ਈਡੀ ਨੇ ਕੋਈ ਰੇਡ ਮਾਰੀ ਜੀ ਨੰਬਰ 2 ਕੀ ਈਡੀ ਨੇ ਕੋਈ ਨੋਟਿਸ ਦਿੱਤਾ ਨੰਬਰ 3 ਕੀ ਈਡੀ ਨੇ ਕੋਈ ਇਹਨਾਂ ਦੇ ਘਰਾਂ ਦੇ ਵਿੱਚ ਆ ਕੇ ਜੋਨ ਭਾਲ ਜਾਂ ਇਹਨਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ ਨਹੀਂ ਦੂਜਾ ਡਿਪਾਰਟਮੈਂਟ ਹੈਗਾ ਇਹਨੂੰ ਟੈਕਸ ਡਿਪਾਰਟਮੈਂਟ ਤੁਸੀਂ ਵੀ ਆ ਮੈਂ ਵੀ ਆ ਕੋਈ ਛੋਟੀ ਟੈਕਸ ਉੱਪਰੋਂ ਭਰਦਾ ਕੋਈ ਵੱਡੀ ਰਿਟਰਨ ਉੱਪਰੋਂ ਭਰਦਾ ਹੈਗਾ ਠੀਕ ਹੈ ਹਰ ਸਾਲ 31 ਮਾਰਚ ਤੋਂ ਬਾਅਦ ਕਰਨਾ ਪੈਂਦਾ ਇਹਨਾਂ ਨੇ ਕਿਹਾ ਨਾ ਕਿ ਪਹਿਲਾ ਪੈਸੇ ਜਿਹੜੇ ਹੈਗੇ ਆ ਜਦੋਂ ਪੇਪਰ ਭਰੇ ਸੀ ਉਹ ਤੋਂ ਪੈਸੇ ਜ਼ਿਆਦਾ ਦਿਖਾਏਗਾ ਘਾਟ ਦਿਖਾਏਗੇ ਉਸ ਤੋਂ ਬਾਅਦ ਬੇਅੰਤਹਾ ਉਹਦੇ ਵਿੱਚ ਵ੍ਰਿਧੀ ਹੋ ਉਹ ਵਿਅਕਤੀ ਇਨਕਮ ਟੈਕਸ ਜਿਹੜੀ ਹੈਗੀ ਰਿਟਰਨ ਪਤਾ ਠੀਕ ਹੈ ਇਨਕਮ ਟੈਕਸ ਡਿਪਾਰਟਮੈਂਟ ਹੈ ਜਿਹੜਾ ਜੇ ਉਹਨੂੰ ਲੱਗੇ ਕਿ ਡੈਫਿਸਿਟ ਆਫ ਇਨਕਮ ਟੈਕਸ ਹੈਗਾ ਜਾਂ ਉਹਦੇ ਵਿੱਚ ਉਹਨੇ ਕਟ ਭਰਿਆ ਉਹ ਦੇਖੋ ਪੈਸੇ ਜ਼ਿਆਦਾ ਹੈਗੇ ਆ ਕਿਤੇ ਗਲਤੀ ਵੀ ਹੈਗੀ ਆ ਜਾਂ ਉਹਨੇ ਨਹੀਂ ਭਰਿਆ ਹੈਗਾ ਤਾਂ ਇਨਕਮ ਟੈਕਸ ਡਿਪਾਰਟਮੈਂਟ ਨੇ ਇੱਕ ਕੰਪਲੇਂਟ ਫਾਈਲ ਕਰਨੀ ਆ ਬਿਫੋਰ ਦਾ ਕੋਰਟ ਕੇ ਇਸ ਬੰਦੇ ਨੂੰ ਜਿਹੜਾ ਹੈਗਾ ਕ੍ਰਿਮੀਨਲ ਜਿਹੜਾ ਹੈਗਾ ਕੇਸ ਦੇ ਵਿੱਚ ਕਮਪਲੇਟ ਦੇ ਵਿੱਚ ਇਹਨੂੰ ਸੰਮਣ ਕਰਕੇ ਇਹਦੇ ਖਿਲਾਫ ਜਿਹੜਾ ਹੈਗਾ ਐਫ ਆਈ ਆਰ ਪਰਚਿਆ ਸੌਰੀ ਕੇਸ ਚ ਲਾਇਆ ਜਾਵੇ ਠੀਕ ਹੈ ਤੇ ਉਹ ਜਿਹੜਾ ਹੈਗਾ ਕੀ ਇਨਕਮ ਟੈਕਸ ਨੇ ਕੋਈ ਸੰਭਲ ਪੀ ਗਿਆ ਕੀ ਇਨਕਮ ਟੈਕਸ ਨੇ ਕੋਈ ਰੇਡ ਮਾਰੀ ਕੀ ਇਨਕਮ ਟੈਕਸ ਦੀਨ ਨੂੰ ਇਹਨਾਂ ਨੇ ਵਿੱਚ ਪਾਰਟੀ ਬਣਾਇਆ ਤੇ ਫਿਰ ਵੇਅਰ ਇਜ਼ ਆਪਣਾ ਜਿਹੜੀ ਹੈਗੀ ਵਿਜੀਲੈਂਸ ਪੰਜਾਬ ਦੀ ਵਿਜੀਲੈਂਸ ਹੈ ਜਿਹੜੀ ਉਸ ਨੂੰ ਕੀ ਰਾਈਟ ਹੈਗਾ ਕਿ ਉਹ ਬਿਨਾ ਕਿਸੇ ਪ੍ਰਾਪਰਟੀਆਂ ਦੀ ਜਾਣਬੀਨ ਕਰੇ ਤੇ ਇੱਕ ਬੰਦੇ ਦੇ ਘਰ ਜਾ ਕੇ ਉਸ ਦੀ ਵਾਈਫ ਦੇ ਸਾਹਮਣੇ ਉਸ ਦੇ ਜਿਹੜਾ ਹੈਗਾ ਰੈਜੀਡੈਂਸ਼ੀਅਲ ਹਾਊਸ ਦੇ ਵਿੱਚ ਉਹਦੇ ਬੱਚਿਆਂ ਦੀ ਹਾਜ਼ਰੀ ਦੇ ਵਿੱਚ ਇੱਕ ਬੰਦੇ ਦੇ ਨਾਲ ਜਾ ਕੇ ਬਤਨੀ ਸੀ ਕਰੇ ਔਰ ਉਹਨੂੰ ਚੱਕ ਕੇ ਲਿਆ ਕੇ ਜਿਹੜਾ ਹੈਗਾ ਅਦਾਲਤ ਦੇ ਵਿੱਚ ਪੇਸ਼ ਕਰ ਦਵੇ ਔਰ ਜੋ ਅਦਾਲਤ ਦੇ ਵਿੱਚ ਹੋਇਆ ਕਿਸ ਤਰ੍ਹਾਂ ਪਰਦੇ ਲਾ ਕੇ ਜਿਹੜਾ ਹੈਗਾ ਅਦਾਲਤ ਨੂੰ ਜਿਹੜਾ ਹੈਗਾ ਮਾਦਵਾ ਅਮਰ ਤੇ ਅਸੀਦ ਵਰਗਾ ਮਾਹੌਲ ਬਣਾ ਕੇ ਲੋਕਾਂ ਨੂੰ ਅਦਾਲਤ ਜਾਣ ਤੋਂ ਰੋਕ ਕੇ ਇਸ ਤਰ੍ਹਾਂ ਦਾ ਨੈਰੇਟਿਵ ਸੱਜਿਆ ਗਿਆ ਕਿ ਮੈਂ ਸਮਝਦਾ ਹੈਗਾ ਕਿ ਦੇਸ਼ ਦੀ ਡੈਮੋਕਰੇਸੀ ਵਾਸਤੇ ਇਹ ਤੋਂ ਕਾਲਾ ਦੇਸ਼ ਦੇ ਕਾਨੂੰਨ ਵਾਸਤੇ ਲੀਗਲ ਸਿਸਮ ਵਾਸਤੇ ਇਸ ਤੋਂ ਕਾਲਾ ਕੋਈ ਮੈਨੂੰ ਅੱਜ ਤੱਕ ਜਿਹੜਾ ਹੈਗਾ ਸਿਸਮ ਨਹੀਂ ਲੱਭਿਆ ਹਣਾ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਇਹ ਦੇਖਿਆ ਹੈਗਾ ਹੋਰ ਇੱਕ ਹੋਰ ਗੱਲ ਦੱਸ ਦੇਣੀ ਚਾਹੁੰਦਾ ਜੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਉਥੇ ਭੇਜਿਆ ਗਿਆ ਨਾਬੇ ਜੇਲ੍ਹ ਵਿੱਚ ਜੀ ਨਾਬੇ ਜੇਲ੍ਹ ਦਾ ਨਾਮ ਪਤਾ ਤੁਹਾਨੂੰ ਨਹੀਂ ਨਾਬੇ ਜੇਲ੍ਹ ਦਾ ਨਾਂ ਹੈਗਾ ਹਾਈ ਸਕਿਉਰਿਟੀ ਜੇ ਉਹਥੇ ਜਿੰਨੇ ਟੈਰਰਿਸਟ ਪ੍ਰਾਣੀ ਜਾਂ ਗੈਂਗਸਟਰ ਉਸ ਜੇਲ੍ਹ ਦੇ ਵਿੱਚ ਹੈਗੇ ਠੀਕ ਹੈ ਉਸ ਦੇ ਵਿੱਚ ਉਹਨਾਂ ਨੂੰ ਬੰਦਿਆਂ ਦੇ ਨਾਲ ਬੈਰਕ ਦੇ ਵਿੱਚ ਬੰਦ ਕੀਤਾ ਗਿਆ ਔਰ ਬੰਦਿਆਂ ਦੇ ਨਾਲ ਬੈਰਕ ਦੇ ਵਿੱਚ ਬੰਦ ਕਰਕੇ ਉਨਾ ਦੀ ਸਕਿਉਰਟੀ ਵਾਪਸ ਕਰਕੇ ਔਰ ਮਤਲਬ ਜਿਹੜਾ ਅਸੀਂ ਮੰਗ ਰਹੇ ਹੈਗੇ ਨਾ ਵੀ ਉਹਨਾਂ ਦੀ ਜਿਹੜੀ ਹੈਗੀ ਬੈਕਕੈਂਡ ਕੀਤੀ ਜਾਵੇ ਇਸ ਕਰਕੇ ਹੀ ਮੰਗ ਰਹੇ ਹੈਗੇ ਆ ਕਿ ਉਹਨਾਂ ਦੀ ਜਾਨ ਨੂੰ ਉੱਤੇ ਖਤਰਾ ਹੈਗਾ ਜਦੋਂ ਤੁਸੀਂ ਇੱਕ ਮੰਤਰੀ ਲੈਵਲ ਦੇ ਬੰਦੇ ਨੂੰ ਆਮ ਲੋਕਾਂ ਦੇ ਉਸ ਤਰ੍ਹਾਂ ਦੇ ਕਿਉਂਕਿ ਉੱਥੇ ਕੋਈ ਪਲਾ ਮਾਨਸ ਤੱਕ ਗਿਆ ਬਾਣੀ ਜੀ ਕੋਈ ਰੇਅਰ ਹੁੰਦਾ ਹੈ ਜਿਹੜਾ ਜਿਹਦੇ ਵਿਚਾਰੇ ਨੇ ਭਾਗਾਂ ਨੇ ਮਾਰ ਮਾਰੀ ਵੀ ਹੁੰਦੀ ਆ ਉਹ ਉਹ ਬੰਦਾ ਉੱਥੇ ਗਿਆ ਹੁੰਦਾ ਅਦਰਵਾਈਜ਼ ਤਾਂ ਰੇਟ ਬੰਦਾ ਉੱਥੇ ਸਿਰੇ ਤੋਂ ਸਿਰੇ ਚੜਤ ਤੋਂ ਚੜਤ ਅੰਦਰ ਜਾਂਦਾ ਹੈਗਾ ਫਿਰ ਜੇ ਕੱਲ ਨੂੰ ਸਰਦਾਰ ਵਿਕ੍ਰਮ ਸਿੰਘ ਮਰੀਟਿਆ ਨੂੰ ਕੋਈ ਹੁੰਦਾ ਔਰ ਇਹਨਾਂ ਦੀ ਮਨਸ਼ਾ ਇਹ ਹੀ ਹੈ ਕਿ ਉਹਨਾਂ ਨੂੰ ਉਹਨਾਂ ਦੇ ਜਾਨ ਮਾਲ ਦੀ ਜਿਹੜੀ ਹੈਗੀ ਆ ਉਹਨੂੰ ਨੁਕਸਾਨ ਤੋਂ ਬਚਾਇਆ ਜਾ ਸਕੇ ਜੀ ਤੁਸੀਂ ਗੱਲ ਕਰੀ ਹੈ ਕਿ ਵੀ ਜਿਹੜੇ ਨਾਬਾ ਜੇਲ੍ਹ ਦੇ ਵਿੱਚ ਭੇਜੇ ਗਏ ਉੱਥੇ ਜ਼ਿਆਦਾਤਰ ਗੈਂਗਸਟਰ ਆ ਕਿ ਵਿਕਰਮ ਮਜੀਠੀਆ ਦੀ ਫਿਰ ਤੁਲਨਾ ਗੈਂਗਸਟਰ ਨਾਲ ਕਿਰੀਆਂ ਗਈਆਂ ਤੇ ਦੂਜੇ ਪਾਸੇ ਇਹ ਵੀ ਗੱਲ ਕਹੀ ਗਈ ਹੈ ਕਿ ਬਿਰਕ ਦੇ ਵਿੱਚ ਉਹ ਸਹਰਾਣਾ ਮੰਗਦੇ ਨੇ orange category ਦੇ ਵਿੱਚ ਜਾਣ ਨੂੰ ਕਹਿੰਦੇ ਨੇ ਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਕਿ ਵਿਧਾਨ ਸਭਾ ਦੇ ਵਿੱਚ ਰੀਸਾ ਲਾ ਕੇ ਵੀ ਦਿਖਾਉਂਦੇ ਨੇ ਮੈਂ ਉਹੀ ਗੱਲ ਕਰਦਾ ਨਾ ਜੀ ਵੀ ਤੁਸੀਂ ਬਿਰਕਾ ਕਿਵੇਂ ਹੁੰਦੀਆਂ ਹੈਗੇ ਉਹਦੇ ਵਿੱਚ ਕਈ ਤੀ ਕੈਦੀ ਹੁੰਦੀ ਜੀ ਜਿਹੜੇ ਪੋਲੀਟੀਕਲ ਕੈਦੀ ਹੁੰਦੇ ਆ ਪੋਲੀਟੀਕਲ ਪ੍ਰਿਜ਼ਨਰਸ ਹੁੰਦੇ ਆ ਜਾਂ ਲੇਬਲ ਹੁੰਦੇ ਆ ਹਰ ਇੱਕ ਦਾ ਪਹਿਲਾਂ ਤਾਂ ਐਜੂਕੇਸ਼ਨ ਵਾਲਿਆਂ ਦਾ ਵੀ ਲੈਵਲ ਹੋਇਆ ਕਰਦਾ ਸੀ ਮੰਤਰੀ ਲਾ ਪਰ ਇਸ ਤਰ੍ਹਾਂ ਉਹਨਾਂ ਦੀ ਉਹ ਹੈ ਕੀ ਆ ਤੇ ਤੁਸੀਂ ਉਹਨਾਂ ਨੂੰ ਬਕਾਇਦਾ ਜਿਹੜਾ ਹੈਗਾ ਅਲੱਗ ਉਹਦੇ ਵਿੱਚ ਬੈਠਕਾਂ ਦੇ ਵਿੱਚ ਰੱਖਣਾ ਆਂਦਾ। ਤਾਂ ਕਿ ਤੁਸੀਂ ਸੈਂਸਿਟਿਵ ਬੰਦਿਆਂ ਦੇ ਵਿੱਚ ਜਿਹੜਾ ਹੈਗਾ ਤੁਸੀਂ ਉਹਨਾਂ ਨੂੰ ਛੱਡ ਦਿਓ ਔਰ ਉੱਥੇ ਕੋਈ ਇਸ ਤਰ੍ਹਾਂ ਦੀ ਪਾਗੀ ਘਟਨਾ ਹੋ ਜਵੇ ਤੇ ਜਿਹੜੇ ਬੰਦੇ ਕਰਨਗੇ ਉਹ ਬੰਦੇ ਤਾਂ ਪਹਿਲਾਂ ਤੋਂ ਪਤਾ ਹੀ ਹੈ ਕਿ ਕਿਸੇ ਪਰ 6 ਮੁਕਾਦਮੇ ਪਹਿਲਾਂ ਦਰਜ ਹੈਗੇ ਆ। ਹਰ ਕੀ ਕਰੇ ਸੱਤਮਾ ਹੋ ਜੂ ਕੀ ਹੋ ਜੂਗਾ ਠੀਕ ਹੈ ਨੀ ਅੱਠਮਾ ਹੋ ਜੂ ਜੇ ਸੱਤ ਹੋਵੇ ਵੀ ਅੱਠਮਾ ਹੋ ਜੂਗਾ ਫਿਰ ਕੀ ਹੋ ਜੂਗਾ ਪਰ ਸਵਾਲ ਇਹ ਹੈਗਾ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਵੀ ਅੰਦਰ ਖਤਰਾ ਆਏਗਾ ਔਰ ਜਿਹੜਾ ਬਾਕੀ ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਘਰ ਨੂੰ ਉਹਨਾਂ ਦੀ ਜਾਇਦਾਦ ਨੂੰ ਵੀ ਹਰ ਪਾਸੇ ਤੋਂ ਜਿਹੜਾ ਹੈਗਾ ਮੈਂ ਸਮਝਦਾ ਕਿ ਬਹੁਤ ਵੱਡਾ ਚੈਲੰਜ ਬਹੁਤ ਵੱਡਾ ਖਤਰਾ ਜਿਹੜਾ ਹੈਗਾ ਅੱਜ ਕਿਤੇ ਨਾ ਕਿਤੇ ਤੁਸੀਂ ਮੰਨਦੇ ਹੋ ਜੀ ਵੀ ਵਿਕਰਮ ਮਜੀਠੀਆ ਦੀ ਗ੍ਰਿਫਤਾਰੀ ਪਿੱਛੇ ਉਹਨਾਂ ਦਾ ਸੱਚ ਬੋਲਣ ਦਾ ਜਿਹੜਾ ਕਿ ਲੈ ਜਾ ਹੁੰਦਾ ਹੈ ਜਾਂ ਸੱਚ ਬੋਲਦੇ ਨੇ ਵੀਡੀਓਸ ਸਾਹਮਣੇ ਲੈ ਕੇ ਆਉਂਦੇ ਨੇ ਉਹ ਵੀ ਕਿਤੇ ਨਾ ਕਿਤੇ ਕਾਰਨ ਬਣਿਆ ਹੋਗਾ ਜੀ ਬਿਲਕੁਲ ਇਹੀ ਕਾਰਨ ਤਾਂ ਇਹੀ ਹੈਗਾ ਜਦੋਂ ਤੁਸੀਂ ਕਿਸੇ ਦੇ ਪਾਪ ਸਾਹਮਣੇ ਕਰ ਦੋਗੇ ਨੰਗੇ ਕਰ ਦੋਗੇ ਵਿਦ ਪ੍ਰੂਫ ਨੰਗੇ ਕਰ ਦੋਗੇ ਉਹ ਇਹੇ ਸੇ ਕਰਕੇ ਤਾਂ ਉਹਨਾਂ ਨੇ ਕਿਹਾ ਸੀ ਇਹਨਾਂ ਕੋਲ ਜੀ ਇਹਨੇ 19 ਮੋਬਾਈਲ ਮੇਰੇ ਹੈਗੇ ਉਹ ਕਿੱਥੇ ਆ ਕਿਸੇ ਕੋਡ ਦੇ ਵਿੱਚ ਦਿਖਾਏ ਉਹਨਾਂ ਨੇ ਰਿਕਵਰੀ ਦਿਖਾਈ ਹੋਵੇ ਵੀ ਆਉਂਦੀ ਮੋਬਾਈਲ ਹੈ ਇਹਨਾਂ ਦੇ ਵਿੱਚ ਆ ਕੁਛ ਹੈਗਾ ਆ ਕੁਛ ਹੈਗਾ ਕੁਝ ਦਿਖਾਉਣ ਦਾ ਸਹੀ ਸਵਾਲ ਤਾਂ ਇਹ ਹੈਗਾ ਆਹੀ ਤਾਂ ਉਹਦੀ ਤਕਲੀਫ ਸੀ ਵੀ ਇਹ ਕਿੱਥੇ ਤੋਂ ਇਹਨਾਂ ਕੋਲ ਵੀਡੀਓਜ਼ ਜਿਹੜੀਆਂ ਆ ਕੇ ਸਾਡੇ ਇਹਨੇ ਕਰਕੇ ਆ ਜਾਂਦੀਆਂ ਕਿਸ ਤਰ੍ਹਾਂ ਆ ਜਾਂਦੀਆਂ ਹੈਗੀ ਹੈ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕਿਸ ਤਰ੍ਹਾਂ ਦਾ ਘਟਨਾ ਕਰ ਹੁੰਦੇ ਰਹੇ ਹੈਗਾ ਨਾ ਇਹਨਾਂ ਨੂੰ ਆਪਣੇ ਆਪ ਨੂੰ ਸਤਾ ਰਹੇ ਆ ਵੀ ਕਿਤੇ ਕੋਈ ਐਹੀ ਜੀ ਚੀਜ਼ ਉਹਨਾਂ ਕੋਲ ਨਾ ਹੋਵੇ ਜਿਹੜੀ ਸਾਡੇ ਲਈ ਘਾਤ ਖੋਵੇ ਇਸੇ ਕਰਕੇ ਉਹ ਉਹਨਾਂ ਦਾ ਮੂੰਹ ਬਦਲ ਕਰਨ ਵਾਸਤੇ ਉਹਨਾਂ ਨੂੰ ਮੀਡੀਆ ਤੋਂ ਪਰਾਂ ਰੱਖਣ ਵਾਸਤੇ ਇਹ ਸਾਰੀਆਂ ਚਾਲਾਂ ਚੱਲ ਰਹੀਆਂ ਹਨ ਔਰ ਮੈਂ ਸਮਝਦਾ ਕਿ ਅਦਾਲਤਾਂ ਦੇ ਵਿੱਚ ਜਾਣ ਦੀ ਦੇਰ ਹੈ ਔਰ ਸਭ ਕੁਝ ਸਾਹਮਣੇ ਜਿਹੜਾ ਹੈਗਾ ਦੁੱਧ ਦਾ ਦੁੱਧ ਔਰ ਪਾਣੀ ਦਾ ਪਾਣੀ ਸਾਹਮਣੇ ਆ ਗਿਆ ਜੀ ਵਿਕਰਮ ਮਜੀਠੀਆ ਦਾ ਮੋਛਾ ਨੂੰ ਚੜਾਉਣਾ ਪੱਟ ਤੇ ਥਾਪੀਆਂ ਮਾਰਨਾ ਤੇ ਉਥੇ ਹੀ ਉਹ ਇਹ ਗੱਲ ਅਕਸਰ ਹੀ ਬੋਲਦੇ ਨੇ ਕਿ ਮੈਂ ਚੀਕਾ ਕਢਾ ਦੂੰਗਾ ਪਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੁਣ ਇਹ ਗੱਲ ਕਹਿ ਰਹੇ ਨੇ ਕਿ ਦੇਖ ਹੁਣ ਨਿਕਲਦੀ ਅੰਦਰ ਬੈਠੇ ਦੀ ਚੀਕਾ ਇਹ ਇਹ ਤਾਂ ਲੈਜ਼ਾ ਹੈ ਹਰ ਬੰਦੇ ਦਾ ਭਗਵਾਨ ਤਾਂ ਮਾਨ ਸਾਹਿਬ ਪੰਜਾਬ ਦੇ ਸੀਐਮ ਸੀਐਮ ਹੋ ਕੇ ਕੀ ਕਰ ਰਹੇ ਆ ਕੀ ਕਰ ਰਹੇ ਆ ਜਿੱਦਾਂ ਲੋ ਜਿੱਦਾਂ ਲੋ ਜਿੱਦਾਂ ਲੋ ਜਿੱਦਾਂ ਲੋ ਬਿਧਾਨ ਸਭਾ ਅੰਦਰ ਜਿੱਦਾਂ ਲੋ ਅੰਦਰ ਇਹ ਉਹਨਾਂ ਦਾ ਹੁਕਮ ਹੈ ਕਿ ਕਿਸੇ ਨੂੰ ਰੋਕਣਾ ਕਿਸੇ ਨੂੰ ਵਿਧਾਨ ਸਭਾ ਦੇ ਵਿੱਚ ਬੈਠ ਕੇ ਬਿਠਾਉਣਾ ਜ਼ਬਰਦਸਤ ਕੋਈ ਬੰਦਾ ਵਿਧਾਨ ਸਭਾ ਦਾ ਸੈਸ਼ਨ ਅਟੈਂਡ ਕਰੇ ਜਾ ਨਾ ਕਰੇ ਜਾਂ ਆਵਾਕ ਆਉਂ ਕਰੇ ਇਟਸ ਅ ਬਿਪੋਕ੍ਰੇਸੀ ਮਤਲਬ ਜਿਸ ਤਰ੍ਹਾਂ ਦੇ ਲਹਿਜਿਆਂ ਦੇ ਵਿੱਚ ਉਹ ਬੋਲਣਗੇ ਤੇ ਸਰਵਾਰ ਵਿਕਰਮ ਸਿੰਘ ਜੀਠਿਆ ਬੋਲਦੇ ਆ ਤਾਂ ਮਿਰਚਾ ਕਿਉਂ ਲੱਗਦੀ ਹੈ ਉਹ ਮਿਰਚਾਂ ਜਿਹੜੀਆਂ ਜਿਆਦਾ ਕੌੜੀਆਂ ਲੱਗ ਰਹੀਆਂ ਇਸੇ ਕਰ ਉਹਨਾਂ ਨੂੰ ਇਹ ਲੱਗਦਾ ਹੈਗਾ ਕਿ ਇਹੀ ਵਿਅਕਤੀ ਹੈ ਜਿਹੜਾ ਹਰ ਇਹਨਾਂ ਦਾ ਪਾਜ ਹੈ ਜਿਹੜਾ ਉਸ ਨੂੰ ਉਗਾੜ ਕੇ ਲੋਕਾਂ ਦੇ ਸਾਹਮਣੇ ਲਿਆਉਂਦਾ ਹੈਗਾ ਔਰ ਫਿਰ ਕੋ ਚਾਰ ਦਿਨ ਦੀ ਗੱਲ ਆ ਫਿਰ ਕਿਹੜਾ ਬੈਕਗ੍ਰਾਉਂਡ ਸਿਰ ਮਜੀਠਿਆ ਚੁਪ ਕਰ ਦੇਣਗੇ ਫਿਰ ਹੋਰ ਤਿਆਰੀ ਕਰ ਲੈਣ ਕਿ ਹੋਰ ਕਦਮਾ ਕਿਹੜਾ ਪਾਉਣਾ ਹੈ ਸੋ ਇਸ ਕਰਕੇ ਅ ਕਿਸੇ ਦਾ ਗੇਲ ਚ ਜਾਣਾ ਜਾਂ ਨਾ ਜਾਣਾ ਇਹ ਮੈਨੂੰ ਨਹੀਂ ਲੱਗਦਾ ਕੋਈ ਮੈਨਾ ਰੱਖਦਾ ਹੈਗਾ ਤੇ ਇਹ ਤਾਂ ਗੁਰਬਾਣੀ ਦੇ ਵਿੱਚ ਵੀ ਹੈਗਾ ਕਿ ਰਾਜ ਦੇ ਤਾਂ ਕਿਆ ਬਾਤ ਜਾਈ ਸਿੱਖ ਮਗਾਏ ਤਾਂ ਪਿਆਰ ਕਰ ਜਾਈ ਇਹਦਾ ਉਸਤੀ ਰਜਾ ਸੱਚੀ ਪਾਛਾਦੀ ਔਰ ਇੱਕ ਪਰਿਵਾਰ ਹੈ ਜਿਹੜਾ ਬਹੁਤ ਪਰਮਾਤਮਾ ਦੇ ਬਾਣੇ ਚ ਰਹਿਣ ਵਾਲਾ ਪਰਿਵਾਰ ਹੈ ਪਰਮਾਤਮਾ ਨੂੰ ਮੰਨਣ ਵਾਲਾ ਪਰਿਵਾਰ ਹੈ ਇਹਨਾਂ ਨੂੰ ਇਹਨਾਂ ਗੱਲਾਂ ਛੋਟੀਆਂ ਗੱਲਾਂ ਹੈ ਇਹ ਬਹੁਤ ਛੋਟੀਆਂ ਗੱਲਾਂ ਹੈ ਕਿਸੇ ਬੰਦੇ ਨੂੰ ਜੇਲਾ ਦੇ ਵਿੱਚ ਜੇ ਜੇਲ੍ਹ ਦੀ ਉਹ ਗੱਲ ਕਰਨੀ ਹੋਵੇ ਤਾਂ ਸਰਦਾਰ ਪ੍ਰਕਾਸ਼ ਸੇ ਬਾਅਦ ਉਹਦੀ ਅੱਧੀ ਜ਼ਿੰਦਗੀ ਜੇਲ੍ਹ ਦੇ ਵਿੱਚ ਨਿਕਲ ਗਈ ਜਿਵੇਂ ਗੁਰਚੰਦ ਸਿੰਘ ਤੋੜਾ ਦੀ ਅੱਧੀ ਜ਼ਿੰਦਗੀ ਜੇਲ੍ਹ ਦੇ ਵਿੱਚ ਨਿਕਲ ਗਈ ਬਾਕੀ ਜਿਹੜੇ ਲੀਡਰ ਹੈਗੇ ਸ਼ਰੂਮਣੀ ਅਕਾਲੀ ਦਲ ਦੇ ਜਿਹੜੇ ਪੁਰਾਣੇ ਲੀਡਰ ਹੈਗੇ ਆ ਅੱਧੀ ਅੱਧੀ ਜ਼ਿੰਦਗੀ ਉਹਨਾਂ ਦੀ ਜਿਹੜੀ ਹੈਗੀ ਇਹ ਜ਼ਿਲ੍ਹਿਆਂ ਦੇ ਵਿੱਚ ਨਿਕਲ ਗਈ ਸੋ ਕੋਈ ਗੱਲ ਨਹੀਂ ਫਿਰ ਇਹ ਤਾਂ ਦੇਖੋ ਇਹਦਾ politcal vendges ਆ ਗਿਆ ਹੋਰ irrelevant ਆ ਗਿਆ ਅ ਇਸ ਤਰ੍ਹਾਂ ਦੀ ਬਦਲਾਖੋਰੀ ਦੇ ਨਾਲ ਇਹ ਸਾਰਾ ਕੁਝ ਹੋ ਰਿਹਾ ਅਦਰਵਾਈਜ਼ ਮੈਨੂੰ ਨਹੀਂ ਲੱਗਦਾ ਇਹਦੇ ਵਿੱਚ ਕੋਈ ਜਿਹੜੀ ਆ ਗਈ ਸਚਾਈ ਹੈਗੀ ਹੈ ਬਾਕੀ ਸਚਾਈ ਤਾਂ ਆਦਤਾਂ ਦੇ ਵਿੱਚ ਆਪਣੇ ਆਪ ਆ ਜਾਣੀ ਹੈ ਪਿਛਲੇ ਟਾਈਮਾਂ ਦੇ ਵਿੱਚ ਜੇ ਸਚਾਈ ਵਾਲੀ ਗੱਲ ਹੁੰਦੀ ਨਾ ਅਰ ਮੈਨੂੰ ਜੀ ਮੈਂ ਸਮਝਦਾ ਕਿ 4 ਸਾਲ ਦੇ ਵਿੱਚ ਪਹਿਲੇ ਗੇਸ ਦਾ ਜਿਹਦੀ ਆਪਾਂ ਗੱਲ ਕਰਦੇ ਕਿ ਉਹਨਾਂ ਦੇ ਕੋਲੋਂ ਨਸ਼ੇ ਦੀ ਗੱਲ ਕੀਤੀ ਗਈ ਐਂਡੀਪੀਐਸ ਦਾ ਪਰਚਾ ਦਰਜ ਕੀਤਾ ਉਹਦਾ ਚਲਾਨ ਕਿੱਥੇ ਹੈ ਮੈਨੂੰ ਦੱਸੋ ਚਲਾਨ 90 ਦਿਨਾਂ ਵਿੱਚ ਪੇਸ਼ ਕਰਵਾਉਂਦਾ 90 ਡੇਜ਼ ਆ ਪ੍ਰੋਵੀਜ਼ਨ ਆ ਜਿਹੜਾ ਉਸ ਤੋਂ ਬਾਅਦ ਆ ਜਿਹੜਾ ਅਦਾਲਤ ਨੂੰ ਜਿਹੜਾ ਹੈਗਾ ਲਿਖ ਕੇ ਦੇਣਾ ਪੈਂਦਾ ਕਿ ਸਾਡਾ ਆ ਰਹਿ ਗਿਆ ਸਾਡਾ ਆ ਰਹਿ ਗਿਆ 4 ਸਾਲ 4 ਸਾਲ ਦੇ ਵਿੱਚ ਉਹਨਾਂ ਦੇ ਖਿਲਾਫ ਚਲਾਨ ਨਹੀਂ ਪੇਸ਼ ਹੋ ਸਕਿਆ ਅੱਜ ਤੁਸੀਂ ਜਿਹੜਾ ਆ ਗਿਆ ਦੂਜਾ ਕੇਸ ਜਿਹੜਾ ਆ ਗਿਆ ਖੜਾ ਕਰਤਾ ਚਲਾਨ ਤਾਂ ਇਹਦੇ ਚ ਵੀ ਪੇਸ਼ ਨਹੀਂ ਹੋ ਸੋ ਇਸ ਕਰਕੇ ਤਾਂ ਕਿਸੇ ਵੀ ਬੰਦੇ ਦੀ ਜਿਹੜੀ ਇਮੇਜ ਹੈਗੀ ਆ ਉਹਦੀ ਅ ਇੱਜ਼ਤ ਹੈਗੀ ਆ ਉਸ ਨੂੰ ਟਰਨਿਸ਼ ਕਰਨ ਵਾਲੀ ਉਹਨੂੰ ਬਹੁਤ ਏ ਲਾਉਣ ਵਾਲੀ ਦਰ ਹੈਗੀ ਆ ਔਰ ਉਹ ਇਹ ਸਾਰਾ ਜੀ ਚਲੋ ਹੁਣ ਵਿਕਰਮ ਮਜੀਠੀਆ ਦੀ ਗੱਲ ਹੋਈ ਤਾਂ ਅਕਾਲੀ ਦਲ ਦੀ ਗੱਲ ਕਰੀਏ ਜੀ 2027 ਦੇ ਵਿੱਚ ਹੁਣ ਅਕਾਲੀ ਦਲ ਕਹਿ ਰਿਹਾ ਕਿ ਵੀ ਅਸੀਂ ਪੰਜਾਬ ਦੇ ਲੋਕਾਂ ਦੇ ਪਿਆਰ ਦੇ ਨਾਲ ਤੇ ਲੋਕਾਂ ਦੇ ਫਤਬੇ ਦੇ ਨਾਲ ਅੱਗੇ ਆਵਾਂਗੇ ਤੁਹਾਨੂੰ ਲੱਗਦਾ ਜੀ ਕਿ 2027 ਦੇ ਵਿੱਚ ਅਕਾਲੀ ਦਲ ਲੱਗੇ ਆਏਗਾ ਕਿਉਂਕਿ ਦੋ ਪਾੜ ਵੀ ਹੋਏ ਨੇ ਤੇ ਲੋਕਾਂ ਦਾ ਜਿਹੜਾ ਕਿ ਵਿਸ਼ਵਾਸ ਬੇਸ਼ੱਕ ਅੱਜ ਪਾਰਟੀ ਸਤਾ ਦੇ ਵਿੱਚ ਨਹੀਂ ਹੈ ਪਰ ਲੋਕ ਇਹ ਗੱਲ ਬੋਲਦੇ ਨੇ ਤੇ ਪ੍ਰਧਾਨ ਸਾਹਿਬ ਆਪ ਵੀ ਬੋਲਦੇ ਨੇ ਕਿ ਜਿਹੜੇ ਕੰਮ ਸ਼੍ਰੋਮਣੀ ਅਕਾਲੀ ਦਲ ਨੇ ਕਰਤੇ ਉਹ ਅੱਜ ਤੱਕ ਕਿਸੇ ਸਰਕਾਰ ਨੇ ਨਹੀਂ ਕੀਤੇ ਗਏ ਇਹ ਤਾਂ ਮੈਂ ਤੁਹਾਨੂੰ ਕਹਿ ਰਿਹਾ ਕਿ ਤੁਸੀਂ ਕੈਮਰਾ ਲੈ ਕੇ ਚਲੇ ਜਾਓ ਜਿਹੜਾ ਕੰਮ ਵੀ ਹੋਊਗਾ ਉਹ ਸ਼ਰੂਮਣੀ ਅਕਾਲੀ ਦਲ ਦਾ ਕਰਿਆ ਹੋਊਗਾ ਜੇ ਇਹਨਾਂ ਨੇ ਲੋਕਾਂ ਦਾ ਲਾਭ ਬਣਾਈਆਂ ਨਾ ਕਿਹੜੀਆਂ ਬਹਾਲਾ ਕਲੀਨਿਕਾਂ ਉਹ ਵੀ ਸ਼ਰੂਮਣੀ ਅਕਾਲੀ ਦੇ ਬਣਾਏ ਹੋਏ ਸਾਂਝ ਕੇਂਦਰਾਂ ਦੇ ਵਿੱਚ ਬਣਾਈਆਂ ਇਹਨਾਂ ਨੇ ਕੰਮ ਬਹੁਤ ਕਰਿਆ ਇਹਨਾਂ ਨੇ ਸਕੂਲਾਂ ਦੇ ਜਿਹੜੀ ਹੈਗੇ ਆ ਨਾ ਟਾਇਲਟਾਂ ਉਹਨਾਂ ਦੇ ਵਿੱਚ ਪੱਥਰ ਦੇ ਬੂਦ ਆਏ ਉਹ ਪੱਥਰ 10 ਰੁਪਏ ਦਾ ਔਰ ਉਹ ਦਾ ਖਾਚਾ ਦੋ ਦਾ ਖਰਬੀ ਗਿਆ। ਇੰਨਾ ਕੰਮ ਦੀ ਰੂਬ ਇਹਨਾਂ ਨੇ ਕਰਿਆ। ਐਜੂਕੇਸ਼ਨ ਦੇ ਵਿੱਚ ਇਹਨਾਂ ਨੇ ਸਿਰਫ ਔਰ ਸਿਰਫ ਕੂਚੀ ਭੇਰੀ ਹੈਗੀ ਆ ਰੰਗ ਬਦਲਵੇਂ ਕਰਕੇ ਤਾਂ ਕਿ ਉਹ ਕੈਮਰੇ ਦੇ ਵਿੱਚ ਨਾ ਜਿਹੜੇ ਹੈਗਾ ਉਗੜ ਨਾ ਲੱਗ। ਉਹ ਜ਼ਰੂਰ ਕਰਿਆ ਹੈਗਾ। ਉਸ ਤੋਂ ਇਲਾਵਾ ਅਰਸੋ ਚੌਕੇ ਭਗਵਾਨਪਾਲ ਸਾਹਿਬ ਇੱਕ ਗੱਲ ਕਹਿ ਰਹੇ ਸੀ ਕਿ ਅਸੀਂ ਦੇਖੋ ਜੀ ਪਿੰਡ ਪਿੰਡ ਸਟੇਡੀਅਮ ਬਣਾਵਾਂਗੇ। ਠੀਕ ਆ ਜੀ। ਬਿਲਕੁਲ ਨੀਦ ਵੀ ਐਸੀ ਕਿਤੇ ਤੋਂ ਆਉਂਗੇ ਇੰਟਰਨੈਸ਼ਨਲ ਲੈਵਲ ਦੇ ਸਟੇਡੀਅਮ ਨਾਲ ਐਸੀ ਕਿਤੇ ਤੋਂ ਆਉਂਗੇ ਇਜਲੀਆਂ ਜਿਹੜੀਆਂ ਹੈਗੀਆਂ 5 ਕਰੋੜ ਰੁਪਇਆ ਅਜੇ ਤੱਕ ਜੁਰਮਾਨਾ ਹੋ ਗਿਆ ਜੀ ਆਪਣੇ ਰੋਪੜਾਲੇ ਥਰਮਲ 1800 ਕਰੋੜ ਰੁਪਇਆ ਲੈ ਕੇ ਤੁਸੀਂ ਪਿਛੇ ਜਿਹੜੀਆਂ ਹੈਗੀਆਂ ਆਪਣੇ ਖਾਤੇ ਪੂਰੇ ਕੀਤੇ ਹੈਗੇ ਜਾਂ ਤਾਂ ਖਾਹਾਦੀਆਂ ਹੈ ਕਿ ਜਿਹੜਾ ਪਿਛਲੇ ਟਾਈਮ ਦੇ ਵਿੱਚ ਚਲੇ ਆ ਕਦੇ ਤੁਸੀਂ ਆਪਣਾ ਸੈਂਟਰ ਦੀ ਮਿੰਟ ਤੱਕ ਘਰ ਦੇ ਫਿਰਦੇ ਹੈਗੇ ਕਹਦਾ ਇੰਟਰਨੈਸ਼ਨਲ ਲਾਭ ਨਹੀਂ ਮਾ ਬਣਾ ਕੇ ਨਾ ਹੋ ਪਰ ਜਿਆ ਨੂ ਨਸ਼ੇ ਕਰਨੀ ਤੇ ਕੱਢ ਕੇ ਨਸ਼ਾ ਯੁੱਧ ਨਸ਼ਾ ਮਰੋਦ ਚੋ ਕੱਢ ਕੇ ਸਪੋਰਟਸ ਵਾਲਾ ਆਉਂਗਾ ਉੱਥੇ ਲਿਆ ਕੇ ਜਿਹੜਾ ਹੈਗਾ ਜਿਹੜੇ ਸਾਫਾ ਪਲੇਅਰ ਹੈਗੇ ਆ ਉਹਨਾਂ ਨੂੰ ਅਸੀਂ ਜਿਹੜਾ ਪੁਆਇੰਟ ਕਰਕੇ ਉਹਨਾਂ ਬੱਚਿਆਂ ਨੂੰ ਵੀ ਜਿਹੜੀ ਹੈਗੇ ਡਵੈਲਪਮੈਂਟ ਅੱਗੇ ਕਰਾਂਗੇ ਪੰਜਾਬ ਸਰਕਾਰ ਤੇ ਇਹ ਗੱਲ ਕਹਿ ਰਹੀ ਹੈ ਜੀ ਵੀ ਹੁਣ ਅਸੀਂ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਦੇ ਰਹੇ ਆ ਪੰਜਾਬ ਨੂੰ ਨਸ਼ਾ ਮੁਕਤ ਅਸੀਂ ਕਰ ਰਹੇ ਆ ਤਾਂ ਇਹ ਤਾਂ ਬਸ ਪਿਛਲੀਆਂ ਸਰਕਾਰਾਂ ਤੇ ਗੱਲਾਂ ਮਾਰ ਕੇ ਗਈਆਂ ਨੇ ਨਾ ਮੈਂ ਆ ਗੱਲ ਕਰ ਦਵਾਂ ਨਾ ਮੈਂ ਤੁਹਾਨੂੰ ਆ ਗੱਲ ਕਰ ਲਵਾਂ ਅਗਲੀ ਗੱਲ ਫੇਰ ਕਰ ਦਦ ਹੁਣ ਇਹ ਕਹਿੰਦੇ ਆ ਜੀ ਅਸੀਂ ਉਹ ਬਣਾ ਕੇ ਨਾ ਉਹਦੇ ਵਿੱਚ ਜਿਹੜੇ ਸਾਬਕਾ ਪਲੇਅਰ ਹੈਗੇ ਉਹਨਾਂ ਨੂੰ ਉਹ ਕੰਮਾਂ ਦੇ ਮੈਂ ਭਗਵਾਨ ਸਪਨਸਰ ਨੂੰ ਪੁੱਛਣਾ ਹੈ ਕਿ ਸਕੂਲਾਂ ਦੇ ਵਿੱਚ ਇੱਕ ਡੀਪੀ ਦੀ ਪੋਸਟ ਹੋਇਆ ਕਰਦੀ ਸੀ ਉਹ ਲੋਕਾਂ ਦਸਨ ਵੀ ਵਾਰਸ਼ ਕੁੰਗੀ ਦੀ ਆ ਗਈ। ਹਾਂ। ਜਦੋਂ ਕਿ ਸਪੋਰਟਸ ਦੇ ਐਡੇ ਵੱਡੇ ਵੱਡੇ ਜਿਹੜੇ ਹੈਗੇ ਕਾਲਜ ਹੁੰਦੇ ਆ ਫਤਿਆਲਾ ਦੇ ਵਿੱਚ ਵੀ ਸਪੋਰਟਸ ਯੂਨੀਵਰਸਿਟੀ ਕੌਫਲੀ ਆ ਗਈ ਹੈ। ਉਹ ਕਿੱਥੇ ਜਾਣਗੇ? ਹਾਂ। ਉਹਨਾਂ ਦਾ ਪਵਿੱਤਰ ਕੀ ਹੈਗਾ? ਤੇ ਨਾ ਤਾਂ ਸਕੂਲਾਂ ਦੇ ਵਿੱਚ ਡੀਪੀ ਦੀ ਪੋਸਟ ਵੀ ਵਾਰਸ਼ ਕਰਦੇ। ਹਾਂ। ਹੋਰ ਹੈਗੀ ਅਗਲੀ ਗੱਲ ਤੁਸੀਂ ਜਿਹੜੀ ਗੱਲ ਕੀਤੀ ਆ। ਚਲੋ ਮੈਂ ਤੁਹਾਡੇ ਸਵਾਲ ਪੁੱਛਦਾ ਕਿੰਨਾ ਬੰਦਾ ਇਹਨੂੰ ਦੇਖਦਾ। ਅਪਾਇੰਟਮੈਂਟ ਆ ਤਾਂ ਕਾਫੀ। ਪੰਜਾਬ ਜੀ ਆ ਲਗਭਗ ਅੰਦਰ ਕਰ ਰਹੀ ਹੈ। ਪੰਜਾਬ ਦੇ ਵਿੱਚ ਪੜਿਤਨੇ। ਸ਼ਹਿਰ ਕਿਨੇ ਜੇ ਇੱਕ ਬੰਦਾ ਇੱਕ ਪਿੰਡ ਦੇ ਵਿੱਚ ਉਹ ਵੀ ਆਇਆ। ਤੁਸੀਂ ਮੈਨੂੰ ਕੱਲ ਨੂੰ ਆ ਕੇ ਦੱਸ ਕੇ ਆਏ ਤੁਹਾਡੇ ਪਿੰਡ ਚ ਕਿੰਨੇ ਬੰਦੇ ਆ ਦੀ ਜਿਹੜੀ ਅੱਗੇ ਆਪਾਂ ਕਰੀਏ। ਕਿ ਹੋਈ ਆ ਤੁਹਾਨੂੰ ਹੁਣੇ ਬੈਠੇ ਦੱਸ ਦੋ ਕਿ ਸਾਡੇ ਪਿੰਡ ਦੇ ਵਿੱਚ ਇੰਨੇ ਬੰਦੇ ਲੱਗੇ। ਇਹ ਇਹ ਸਿਰਫ ਹੋਰ ਸਿਰਫ ਆਹ ਹੁਣ ਬੇਅਪੀ ਵਾਲਾ ਮੈਂ ਤੁਹਾਨੂੰ ਦੱਸਿਆ ਨਾ ਬੇਅਪੀ ਬਿੱਲ ਵਾਲੀ ਤੁਸੀਂ ਦੇਖਿਓ ਕੱਲ ਤੋਂ ਬਾਅਦ ਬਲੈਕਸ ਬੋਰਡ ਉੱਤੇ ਲੱਗਣੀ ਸ਼ੁਰੂ ਹੋ ਜਣੇ ਹਾਉ ਜੀ ਅਸੀਂ ਬੇਅਦਵੀ ਤੇ ਬਿੱਲ ਪਾਸ ਕਰਨਾ ਚਾਹੁੰਦੇ ਆ ਸਾਨੂੰ ਜਿਹੜਾ ਹੈਗਾ ਇਹ ਵਾਅਦ ਤੋਂ ਜ਼ਿਆਦਾ ਉਹ ਅਸੀਂ ਜਿਹੜਾ ਹੈਗਾ ਬੇਅਦਵੀਆ ਕਰਨਾ ਦਾ ਇਨਕਾਫ ਉਹ ਕਰਨਾ ਚਾਹੁੰਦੇ ਬੇਨਕਾਫ ਕਰਨਾ ਚਾਹੁੰਦੇ ਆ ਇਹ ਇਹ ਸ਼ੋਸ਼ੇਬਾਜੀ ਦੀ ਆ ਲਾਭੇਬਾਜੀ ਦੀ ਸਰਦਾਰ ਹੈ ਇਹਦੇ ਪੱਲੇ ਕਾਚ ਨਹੀਂ ਹੈਗਾ ਕਿ ਕੁਝ ਨਹੀਂ ਕਰਨਗੇ ਮੈਂ ਸਿੱਧੂਨ ਗੱਲ ਕਰਦਾ ਆ ਕਾਰਾ ਹੈ ਮੇਰਾ ਇਹ ਇਹਨੂੰ ਰੰਗ ਤਾਂ ਹੀ ਹੋਊਗਾ ਕਿ ਚੱਲੂਗਾ ਤਾਂ ਹੀ ਦੀ ਮੇਰੇ ਜੇਬ ਚ ਪੈਸੇ ਹੋਣ। ਪੰਜਾਬ ਕੋਲ ਪੈਸਾ ਹੈ ਵੀ 4 ਲੱਖ ਕਰੋੜ ਰੁਪਈਏ ਦੇ ਕਰੀਬ ਕਰਜ਼ਾ ਹੋ ਚੁੱਕਿਆ ਜਿਹੜੇ ਆਉਣ ਵਾਲੇ ਬੱਚੇ ਤੁਹਾਡੇ ਪੈਦਾ ਹੋਣੇ ਹੈਗੇ ਆ ਉਹ ਕਰਜ਼ੇ ਦੇ ਵਿੱਚ ਪੈਦਾ ਹੋਣਗੇ। ਹਰ ਬੱਚੇ ਦੇ ਹਿੱਸੇ ਦੇ ਵਿੱਚ 2.5 ਤੋਂ 3 ਲੱਖ ਰੁਪਈਆ ਜਿਹੜਾ ਹੈਗਾ ਪੈਦਾ ਹੋਣ ਤੋਂ ਬਾਅਦ ਪਹਿਲਾ ਕਰਜ਼ਾ ਉਹਦੇ ਤੇ। ਸੋ ਤੁਸੀਂ ਕਿੱਥੇ ਤੁਰੇ ਫਿਰਦੇ ਆਗੇ ਪੰਜਾਬ ਅੱਜ ਜਿਹਨੂੰ ਕਹਿੰਦੇ ਨਾ ਪੰਜ ਦਰਿਆਵਾਂ ਦੀ ਧਰਤੀ ਉਹ ਸਾਰਾ ਕੁਝ ਹੀ ਖਤਮ ਉਲਟਾ ਹੁੰਦਾ ਜਾ ਰਿਹਾ ਪੰਜ ਆਬ ਪੰਜ ਪਾਣੀਆਂ ਦੀ ਧਰਤੀ ਪਾਣੀਓਂ ਇਹਨਾਂ ਨੇ ਛੱਡਿਆ ਆਇਆ ਕਿਤੇ ਪਾਣੀਓਂ ਮੁਕਾਤਾ ਹਰ ਚੀਜ਼ ਜਿਹੜੀ ਹੈਗੀ ਆ ਇਹਨਾਂ ਨੇ ਲਾਬੂ ਲਾਤਾ ਪੰਜਾਬ ਦੀ ਪੰਜਾਬ ਦੇ ਵਿੱਚ ਗੈਂਸਰ ਬਾਦ ਸਿਰੇ ਤੁਹਾਡੇ ਵਰਗੇ ਕੁੜੀਆਂ ਤੁਸੀਂ ਬੈਠੀ ਆ ਬੰਦੇ ਖਾਲ ਤੁਹਾਡੇ ਘਰ ਦੇ ਵਿੱਚ ਕੋਈ ਸੋਨੇ ਦੀ ਬਾਲੀਆਂ ਪਾਈ ਹੋਣ ਚੇਰ ਪਾਈ ਹੋਣ ਤੁਹਾਨੂੰ ਡਰ ਲੱਗਦਾ ਉਕੇ ਦੇ ਹੋਪੇ ਵਿੱਚ ਕੇ ਨਾ ਕੋਈ ਲੈ ਜੀ ਤੁਸੀਂ ਚਾਦੀ ਦੇ ਉਹ ਪਾਈ ਬੈਠੇ ਰਹਿ ਗਏ ਆ ਕਿਉਂ ਡਾ ਰਹਾ ਇਹ ਇਸ ਕਰਕੇ ਕਿ ਪੰਜਾਬ ਦੇ ਵਿੱਚ ਅਸੁਰੱਖਿਆਤਾ ਆ ਗਈ ਆ ਪੰਜਾਬ ਦੇ ਵਿੱਚ ਲੋਕ ਸੁਰੱਖਿਆਤ ਮਹਿਸੂਸ ਨਹੀਂ ਕਰਦੇ ਪੰਜਾਬ ਦੇ ਲੋਕ ਇਹ ਮਹਿਸੂਸ ਕਰਦੇ ਆਗੇ ਵੀ ਪਤਾ ਨਹੀਂ ਉਹ ਕੀ ਹੋ ਜਾਣਾ ਕਿਹਦੇ ਗੋਲੀਆਂ ਵੱਜਣੀਆਂ ਕਿ ਅੱਜ ਵੀ ਗੋਲੀ ਚੱਲੀ ਕੱਲ ਵੀ ਗੋਲੀ ਚੱਲੀ ਹਰ ਰੋਜ਼ ਜੀ ਦੋ ਚਾਰ ਪੰਜ ਬੰਦੇ ਮਾਰ ਰਹੇ ਹੈਗੇ ਆ ਸੋ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਨਾ ਮੈਨੂੰ ਇਹ ਲੱਗਦਾ ਹੈਗਾ ਕਿ ਇਹ ਇਹ ਪ੍ਰਮਾਤਮਾ ਮੈਂ ਤਾਂ ਅਰਦਾਸ ਹੀ ਕਰੂੰਗਾ ਕਿ ਇਹਨਾਂ ਤੋਂ ਜਿਹੜੇ ਆਏ ਸੀ ਨਾ ਬਦਲਾਅ ਆਲੇ ਰੰਗਲਾ ਪੰਜਾਬ ਬਣਾਉਣ ਜਿਨ੍ਹਾਂ ਨੇ ਕੰਗਲਾ ਬਣਾਤਾ ਪੰਜਾਬ ਇਹਨਾਂ ਤੋਂ ਪ੍ਰਮਾਤਮਾ ਸਾਨੂੰ ਛੁਦਾਵੇ ਸਾਨੂੰ ਪੰਜਾਬ ਦੇ ਲੋਕਾਂ ਨੂੰ ਇਹਨਾਂ ਤੋਂ ਖਲਾਸੀ ਦਵਾਵੇ ਤਾਂ ਕਿ ਪੰਜਾਬ ਜਿਹੜਾ ਹੈਗਾ ਰੰਗਲਾ ਦੁਆਰਾ ਪੰਜਾਬ ਕਿਉਂਕਿ ਇਹਨਾਂ ਜਿਹੜੀਆਂ ਸਰਕਾਰਾਂ ਆ ਕੇ ਚਾਹੇ ਇਹ ਹੋਵੇ ਚਾਹੇ ਪਿਛਲੀ ਕਾਂਗਰਸ ਦੀ ਸਰਕਾਰ ਸੀ ਉਹਦੇ ਵਿੱਚ ਦੇਖ ਲਓ ਸਰਦਾਰ ਕੈਪਟਨ ਅਮਰਿੰਦਰ ਸਿੰਘ ਮੈਂ ਜੀਣਾ ਤੁਹਾਨੂੰ ਹਿਸਟਰੀ ਦੇ ਵਿੱਚ ਦੱਸਾਂ ਇਹ ਕੈਪਟਨ ਅਮਰਿੰਦਰ ਸਿੰਘ ਉਹ ਵਿਅਕਤੀ ਹੈਗੇ ਆ ਜਿਨ੍ਹਾਂ ਦੇ ਪੂਰਵਜਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਆਪਾਂ ਬੰਦ ਸ਼ਿਕਾਇਤ ਆ ਸੀ ਔਰ ਇਹ ਵਿਅਕਤੀ ਗੋਟਕਾ ਸਾਹਿਬ ਲੈ ਕੇ ਉਸ ਦਮਦਮਾ ਸਾਹਿਬ ਦੀ ਧਰਤੀ ਦੇ ਉੱਤੇ ਝੂਠ ਬੋਲ ਰਿਹਾ ਹੈਗਾ ਕਿ ਇਹ ਜਿਹੜਾ ਹੈਗਾ ਵਾ ਇੱਕ ਹਫ਼ਤੇ ਦੇ ਵਿੱਚ ਪੰਜਾਬ ਦਾ ਨਸ਼ਾ ਜਿਹੜਾ ਹੈਗਾ ਮੈਂ ਮੁਕਤ ਕਰ ਦਊਗਾ ਮੈਂ ਪੰਜਾਬ ਦੇ ਕਿਸਾਨਾਂ ਦਾ ਕਰ ਦਿਆਂ ਮਾਫ ਕਰ ਦਊਗਾ ਅੱਜ ਤੁਸੀਂ ਹਾਲਾਤ ਦੇਖੋ ਔਰ ਬਾਅਦ ਵਿੱਚ ਕੀ ਉਹਦਾ ਹੋਇਆ ਹਾਲ ਕਿਸ ਤਰੀਕੇ ਦੇ ਨਾਲ ਉਹਨੂੰ ਤੋੜਿਆ ਗਿਆ ਉਸ ਤੋਂ ਬਾਅਦ ਕਾਂਗਰਸ ਅੱਜ ਕੀ ਹਾਲ ਹੈਗਾ ਅੱਜ ਚਾਹੇ ਬਾਜਵਾ ਸਾਹਿਬ ਹੈਗੇ ਆ ਚਾਹੇ ਉਹਨਾਂ ਦੇ ਪ੍ਰਧਾਨ ਸਾਹਿਬ ਹੈਗੇ ਆ ਉਹਨਾਂ ਦੇ ਵੋ ਅਬਾ ਆਪਣੇ ਬਦ ਆਵਾਸ ਹੈਗੇ ਤਿੰਨਾਂ ਦੇ ਤਿੰਨ ਪਾਸੇ ਹੈਗੇ ਆ ਇੱਕ ਦੂਏ ਨੂੰ ਖੁਲਾਉਂਦੇ ਨਹੀਂ ਹੈਗੇ ਮੂਹਾਂ ਤੋਂ ਕਾਂਗਰਸ ਦਾ ਇਹ ਹਾਲ ਹੋਇਆ ਦਾ ਸੋ ਤੁਹਾਡੇ ਸਵਾਲ ਦਾ ਜਵਾਬ ਇਹ ਹੈਗਾ ਕਿ ਇਹਨਾਂ ਦਾ ਲੋਕ ਡਲੇ ਮਾਰ ਕੇ ਤੋੜਨਗੇ ਕਾਂਗਰਸ ਦਾ ਹਾਲ ਵੱਧ ਤੋਂ ਵੱਧ ਹੋਇਆ ਦਾ ਸੋ ਲੋਕ ਅਜ ਫਿਰ ਸ਼ੁਰੂਮਰੀ ਅਕਾਲੀ ਦਲ ਦੀ ਵੱਲ ਦੇਖਦੇ ਨੇ ਕਿ ਇਹ ਲੋਕ ਜਿਹੜੇ ਪੰਜਾਬ ਦੇ ਲੋਕ ਹੈ ਪੰਜਾਬੀਅਤ ਪੰਜਾਬ ਦੀ ਪਾਰਟੀ ਜਿਹੜੀ ਹੈਗੀ ਜਿਹਨੂੰ ਟੋੰਕਾ ਜਿਹੜਾ ਹੈਗਾ ਦਿੱਲੀ ਤੋਂ ਨਹੀਂ বাজਦਾ ਹੈਗਾ ਕਿ ਕੋਈ ਇੱਕ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ ਇਹ ਲੋਕਾਂ ਦਾ ਕੋਈ ਭਲਾ ਕਰੂਗੀ ਲੋਕਾਂ ਦੇ ਜਿਹੜੇ ਮਸਲੇ ਹੈਗੇ ਉਹਨਾਂ ਨੂੰ ਕੋਈ ਹੱਲ ਕਰੂਗੀ ਤੇ ਲੋਕ ਇਸ ਕਰਕੇ ਜਿਹੜਾ ਹੈਗਾ ਆਉਣ ਵਾਲੇ ਟਾਈਮ ਦੇ ਵਿੱਚ ਤੁਸੀਂ ਦੇਖਿਓ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਹੁਤ ਪੱਲਣਾ ਪਾਇਆ ਜੀਤਾਰਨੀ ਸਭ ਸਭ ਤੋਂ ਜ਼ਰੂਰੀ ਸਵਾਲ ਤੇ ਮੇਰਾ ਇਹ ਆਖਰੀ ਸਵਾਲ ਆ ਕਿ ਪੰਜਾਬ ਕਦੇ ਨਸ਼ਾ ਮੁਕਤ ਹੋਵੇਗਾ ਕਿਉਂਕਿ ਜਿੰਨੀਆਂ ਵੀ ਸਰਕਾਰਾਂ ਆਉਂਦੀਆਂ ਨੇ ਉਹ ਵਾਅਦੇ ਤੇਹੀ ਗੱਲ ਕਰਦੀਆਂ ਨੇ ਕਿ ਵੀ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰ ਦੇਵਾਂਗੇ ਪਰ ਸਵਾਲ ਆਖਿਰ ਚ ਇਹ ਬਣ ਜਾਂਦਾ ਕਿ ਪੰਜਾਬ ਦੇ ਵਿੱਚੋਂ ਨਸ਼ਾ ਕਦ ਖਤਮ ਹੋਊਗਾ ਤੇ ਕਦ ਰੰਗਲਾ ਪੰਜਾਬ ਬਣੂਗਾ ਜੀ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਦਾ ਇੱਕੋ ਤਰੀਕਾ ਹੈਗਾ ਜੀ will ਹਮ ਬੋਦੀ ਇੱਛਾ ਸ਼ਕਤੀ ਹਾਂ ਠੀਕ ਹੈ ਜਿਸ ਸਰਕਾਰ ਸਟੇਟ ਦੇ ਵਿੱਚ ਪੁਲਿਸ ਰੂਲ ਹੋਵੇ ਜਿੱਥੇ ਪੁਲਿਸ ਵਾਲੇ ਨਸ਼ੇ ਦੇ ਨਾਲ ਫੜੇ ਜਾਂਦੇ ਹੋ ਜਿੱਥੇ ਪੁਲਿਸ ਵਾਲੇ ਨਸ਼ਾ ਪਕਾਉਂਦੇ ਹੋ ਉਹਨਾਂ ਤੇ ਐਫ ਆਈ ਆਰਾਂ ਦਰਜ ਹੋਈਆਂ ਹੋ ਠੀਕ ਹੈ ਜਿੱਤੇ ਬਾੜ ਨੂੰ ਬਾੜ ਹੈ ਜਿਹੜੀ ਉਹ ਖੇਤ ਨੂੰ ਖਾਦੀ ਹੋਵੇ ਉੱਥੇ ਨਸ਼ਾ ਨਹੀਂ ਮਰਦਾ ਇੱਥੇ ਜਿਹੜੇ ਹੈਗੇ ਸਰਦਾਰ ਸੁਖਵੀਰ ਸਿੰਘ ਬਾਦਲ ਵਰਗੇ ਵਿਜ਼ਨਰੀ ਬੰਦੇ ਹੈਗੇ ਆ ਜਿਹੜੇ ਜਿਨ੍ਹਾਂ ਦਾ ਬਹੁਤ ਜ਼ਿਆਦਾ ਵੱਡਾ ਵਿਜ਼ਨ ਹੈਗਾ ਉਹੀ ਲੋਕ ਇਹਨਾਂ ਜਿਹੜਾ ਹੈਗਾ ਇਸ ਚੀਜ਼ ਤੇ ਧਰ ਪਾ ਸਾਡੇ ਪਹਿਲਾਂ ਵੀ ਜਿਹੜਾ ਸਭ ਤੋਂ ਵੱਡਾ ਜਿਹੜਾ ਨਸ਼ਾ ਤਸਕ ਬੜੇ ਗਏ ਸੀ ਨਾ ਪੋਲੇਪਰਗਰ ਉਸ ਵਾਰਸ ਵੀ ਪਾਗਲਾ ਹੋ ਰਿਹਾ ਸੀ ਨਾ ਸਰਾਰਪਨ ਘਾਸੇ ਬਾਦਲ ਵੀ ਹੀ ਦੇਣ ਸੀ ਉਸ ਤੋਂ ਬਾਅਦ ਆ ਜਿਹੜਾ ਜਿਹੜਾ ਇਹ ਕਰਦੇ ਫਿਰਦੇ ਆਗੇ ਨਾ ਇਹ ਤਾਂ ਜਿਹੜੇ ਗਾਹਾਂ ਨਾ ਪਰਚੂਨ ਵਾਲੇ ਆ ਉਹਨਾਂ ਨੂੰ ਫੜ ਫੜ ਕੇ ਜਿਹੜਾ ਹੈਗਾ ਇਹ ਤਾਂ ਗਿਰਤੀ ਵਧਾ ਰਹੇ ਆ ਲੋਕਾਂ ਦੇ ਵਿੱਚ ਇੱਕ ਹਵਾ ਕ੍ਰੀਏਟ ਕਰ ਰਹੇ ਹੈਗੇ ਆ ਦੇਖੋ ਇਹ ਨਸ਼ਾ ਕਿੰਨਾ ਵੱਧ ਗਿਆ ਨੋ ਡਾਊਟ ਦੇਖੋ ਅੱਜ ਨਸ਼ਾ ਵਧਣ ਦੇ ਕਾਰਨ ਕੀ ਹੈਗੇ ਆ ਕਾਰਨ ਇਹ ਹੈਗੇ ਆ ਕਿ ਜੇ ਤੁਹਾਡੇ ਕੋਲ ਰੋਜ਼ਗਾਰ ਨਹੀਂ ਹੈਗਾ ਕੀ ਕਰੋਗੇ ਤੁਹਾਡੇ ਕੋਲ ਡਿਪਰੈਸ਼ਨ ਹੈ ਦੂਜਾ ਸ਼ਬਦ ਠੀਕ ਹੈ ਡਿਪਰੈਸ਼ਨ ਦੇ ਵਿੱਚ ਜਾਂ ਤੁਸੀਂ ਆਤਮ ਹੱਤਿਆ ਕਰੋਗੇ ਜਾਂ ਨਸ਼ਿਆਂ ਦੇ ਵਿੱਚ ਗੁਤਾਖਾ ਹੋਵੋਗੇ ਦੋ ਹੀ ਗੱਲਾਂ ਹੈਗੀ ਤੀਜਾ ਉਹਦਾ ਸੁਧਾਰ ਕੀ ਹੈਗਾ ਕਿ ਲੋਕਾਂ ਟੋਕਰੀ ਦਿਓ ਉਹ ਆਪਣੇ ਆਪ ਨੂੰ ਆਪਣੇ ਪਰਿਵਾਰ ਨੂੰ ਚਲਾ ਸਕਣ ਔਰ ਖੁਸ਼ੀ ਦੇ ਵਿੱਚ ਰਹਿ ਸਕਣ ਪੰਜਾਬ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਜਿਹੜੀ ਹੈਗਾ ਅਨਪਲਾਈਮੈਂਟ ਆ ਅੱਜ ਪੰਜਾਬ ਦੇ ਵਿੱਚ ਹਰ ਵਿਅਕਤੀ ਆ ਜਿਹੜਾ ਉਹ ਅ ਅਨਪਲਾਈਡ ਹੋ ਰਿਹਾ ਹੈ ਇਸੇ ਕਰਕੇ ਜਿਹੜਾ ਹੈਗਾ ਇਹ ਸਾਰਾ ਕੁਝ ਦੁਖਾਂਤ ਹੈ ਜਿਹੜਾ ਇਹ ਪਾਕਪ ਜੀ ਬਹੁਤ ਬਹੁਤ ਧੰਨਵਾਦ ਕਰਦੇ ਆਂ ਜੀ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ ਤੇ ਹੁਣ ਸਾਨੂੰ ਦੋਈ ਸੱਸ ਧੰਨਵਾਦ